ਪਹਿਲਾਂ ਤੇ ਮੈਂ ਆਪਣੇ ਜਿੰਨੇ ਵੀ ਮਾਂ-ਬਾਪ ਨੇ, ਉਹਨਾਂ ਨੂੰ ਇੱਕ ਮੇਰੀ ਬਹੁਤ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਬੱਚੇ ਨੂੰ ਇੰਗਲਿਸ਼ ਸਕੂਲ ਵਿੱਚ ਪਾਓ, ਜਿਹੜੇ ਮਰਜ਼ੀ ਸਕੂਲ ਵਿੱਚ ਪਾਓ, ਪਰ ਘਰ ਦੇ ਵਿੱਚ ਜਦੋਂ ਬੱਚਾ ਆਏ ਤੇ ਘਰ ਦੇ ਵਿੱਚ ਉਹਨੂੰ ਪੰਜਾਬੀ ਪਹਿਰਾਵਾ ਜਿੱਥੇ ਤੁਸੀਂ ਦਿਓ, ਨਾਲ ਦੀ ਨਾਲ ਉਹਨਾਂ ਪਿਓਰ ਪੰਜਾਬੀ ਦੇ ਵਿੱਚ ਗੱਲ ਕਰੋ, ਬਹੁਤ ਵੱਡਾ ਅਸਰ ਹੋਏਗਾ।
ਬਾਠ ਸਾਹਿਬ ਜੀ, ਗੱਲ ਕਰਦੇ ਅੱਜ ਦੇ ਦਿਨ ਲਈ ਮਾਂ ਬੋਲੀ ਲਈ ਕੀ ਸੁਨੇਹਾ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ ਕਿ ਕਿਵੇਂ ਆਪਣੀ ਮਾਂ ਬੋਲੀ ਨੂੰ ਆਪਾਂ ਅੱਗੇ ਹੋਰ ਸਟੈਪ ਬਾਈ ਸਟੈਪ ਅੱਗੇ ਲੈ ਕੇ ਜਾਈਏ?
ਹਾਂ ਹਾਂ, ਬਿਲਕੁਲ ਜੀ। ਇੱਕ ਤੇ ਮੈਂ ਪਹਿਲਾਂ ਤੇ ਮੈਂ ਆਪਣੇ ਜਿੰਨੇ ਵੀ ਮਾਂ-ਬਾਪ ਨੇ, ਉਹਨਾਂ ਨੂੰ ਇੱਕ ਮੇਰੀ ਬਹੁਤ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਬੱਚੇ ਨੂੰ ਇੰਗਲਿਸ਼ ਸਕੂਲ ਵਿੱਚ ਪਾਓ, ਜਿਹੜੇ ਮਰਜ਼ੀ ਸਕੂਲ ਵਿੱਚ ਪਾਓ, ਪਰ ਘਰ ਦੇ ਵਿੱਚ ਜਦੋਂ ਬੱਚਾ ਆਏ ਤੇ ਘਰ ਦੇ ਵਿੱਚ ਉਹਨੂੰ ਪੰਜਾਬੀ ਪਹਿਰਾਵਾ ਜਿੱਥੇ ਤੁਸੀਂ ਦਿਓ, ਨਾਲ ਦੀ ਨਾਲ ਉਹਨਾਂ ਪਿਓਰ ਪੰਜਾਬੀ ਦੇ ਵਿੱਚ ਗੱਲ ਕਰੋ, ਬਹੁਤ ਵੱਡਾ ਅਸਰ ਹੋਏਗਾ। ਦੂਸਰਾ ਮੇਰੀ ਹੰਬਲ ਰਿਕੁਐਸਟ ਹੈ, ਹੱਥ ਜੋੜ ਕੇ ਬੇਨਤੀ ਹੈ ਸਾਡੇ ਸਮਾਜ ਨੂੰ, ਸਮਾਜ ਨੂੰ ਤੋਂ ਕਹਿਣ ਤੋਂ ਭਾਵ ਹੈ ਜਿਹਦੇ ਵਿੱਚ ਸਾਡੇ ਬਿਜ਼ਨਸ ਅਦਾਰੇ ਵੀ ਆਉਂਦੇ ਨੇ। ਮੇਰੀ ਬਿਜ਼ਨਸ ਅਦਾਰੇ ਆਪਣੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਬਹੁਤ ਵੱਡਾ ਯੋਗਦਾਨ ਪਾ ਸਕਦੇ ਨੇ। ਰੋਜ਼ ਕਲਾਇੰਟ, ਗਾਹਕ ਬੜੇ ਆਉਂਦੇ ਨੇ, ਉਹਨਾਂ ਨੂੰ ਚਾਹੀਦਾ ਆ ਆਪਣਾ ਜਿਹੜਾ ਉਹਨਾਂ ਦਾ ਲਿਖਤ ਪੜ੍ਹਤ ਹੈ, ਕਿਸੇ ਨੂੰ ਚਿੱਠੀ ਪਾਉਣੀ ਆ, ਉਹਨਾਂ ਦਾ ਇੰਟਰਨਲ ਕਮਿਊਨੀਕੇਸ਼ਨ ਸਿਸਟਮ ਹੈ, ਬਿਜ਼ਨਸ ਦੇ ਬੋਰਡ ਨੇ ਪੰਜਾਬੀ ਚ ਆਪਣੇ। ਹੁਣ ਕੈਨੇਡਾ ਦੇ ਵਿੱਚ ਮੇਰੇ ਚਾਰ ਬਿਜ਼ਨਸ ਨੇ ਔਰ ਚੌਹਾਂ ਬਿਜ਼ਨਸਾਂ ਦੇ ਉੱਤੇ ਜਿੰਨੀਆਂ ਵੀ ਲੋਕੇਸ਼ਨਾਂ ਨੇ, ਹਰ ਲੋਕੇਸ਼ਨ ਤੇ ਤੁਸੀਂ ਪੰਜਾਬੀ ਵਾਲਾ ਜਿਹੜਾ ਸਾਈਨ ਹੈ ਉਹ ਇੰਗਲਿਸ਼ ਵਾਲੇ ਸਾਈਨ ਨਾਲੋਂ ਵੱਡਾ ਪਾਓਗੇ। ਸੋ ਇਹ ਮੇਰੀ ਬਿਜ਼ਨਸ ਭਾਈਚਾਰੇ ਨੂੰ ਮੇਰੀ ਬੇਨਤੀ ਹੈ।